ਦੇ ਉੱਤੇ ਮਹਾਰਾਜ ਪਹਿਰਾ ਦਿੰਦੇ ਸੀ। ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ, ਜਿਨ੍ਹਾਂ ਦੇ ਅਸਥਾਨ ਬਾਰੇ ਮੁੱਖ ਮੰਤਰੀ ਸਾਹਿਬ ਨੇ ਇਹੋ ਜਿਹਾ ਭਰਮ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਸ਼ਾਇਦ ਰਸੋਖਾਨਾ ਸਾਹਿਬ ਦਾ ਦਰਬਾਰ ਸਿੱਖ ਪੰਥ ਦੇ ਵਿਰੋਧ ਦੇ ਵਿੱਚ ਹੈ ਜਾਂ ਸਿੱਖ ਪੰਥ ਦੇ ਅਨੁਕੂਲ ਨਹੀਂ ਜਾਂ ਕੋਈ ਦੰਭੀ ਪਖੰਡੀ ਡੇਰਾ ਹੈ। ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਆਪਣੀ ਇੱਕ ਨਿੱਜੀ ਅਨੁਭਵ ਗ੍ਰੰਥ ਦੇ ਰੂਪ ਦੇ ਵਿੱਚ ਅੰਕਿਤ ਕਰਦੇ ਨੇ, ਜਿਵੇਂ ਆਪਾਂ ਸਾਰੇ ਸਵੈ ਜੀਵਨੀ ਲਿਖ ਲੈਂਦੇ ਹਾਂ। ਜੋ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦਾ ਜ਼ਿੰਦਗੀ ਦਾ ਅਨੁਭਵ ਹੈ, ਉਹਨਾਂ ਨੇ ਭਗਵਾਨ ਬਲਾਸ, ਭਗਵਾਨ ਦਾਸ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦਾ ਬਚਪਨ ਦਾ ਨਾਮ ਸੀ। ਜਦੋਂ ਉਹਨਾਂ ਦਾ ਜਨਮ ਹੁੰਦਾ ਪਿੰਡ ਬੱਲੋਵਾਲ, ਉਹਨਾਂ ਦਾ ਪਹਿਲਾ ਨਾਮ ਭਗਵਾਨ ਦਾਸ ਰੱਖਿਆ ਜਾਂਦਾ। ਭਗਵਾਨ ਬਿਲਾਸ ਮਤਲਬ ਵੀ ਜੋ ਮੇਰੀ ਆਤਮ ਕਥਾ ਹੈ, ਮੈਂ ਆਪਣਾ ਅਨੁਭਵ ਕੀਤਾ, ਉਹ ਮੈਂ ਅੰਕਿਤ ਕਰ ਰਿਹਾ। ਉਹਦੇ ਵਿੱਚ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਲਿਖਦੇ ਨੇ, ਸਿਦਕੀ ਹੋ ਸਿੰਘ ਕਰੋ ਧਾਰਨ ਧਰਮ ਉਹ, ਗੁਰੂ ਜੀ ਗੋਬਿੰਦ ਸਿੰਘ ਕਹਾ ਜੋ ਅਸੂਲ ਹੈ। ਮੁਖ ਵਾਕ ਆਪ ਕਹੀ ਰਾਹਬਰ ਜੋ ਦਸਵੇਂ ਨੇ, ਦਾਸ ਭਗਵਾਨ ਕਹਿਣਾ ਕਰੇ ਕਿਉਂ ਅਦੂਲ ਹੈ। ਬੜੇ ਸਿੰਪਲ ਜਿਹੇ ਅਰਥ ਨੇ ਇਹਦੇ ਵੀ ਸਿਦਕੀ ਹੋ ਸਿੰਘ, ਸਿੰਘੋ ਸਿਦਕ ਦੇ ਪੱਕੇ ਹੋਵੋ, ਸਿਦਕੀ ਹੋ ਸਿੰਘ ਕਰੋ ਧਾਰਨ ਧਰਮ ਹੋ, ਉਹ ਧਰਮ ਧਾਰਨ ਕਰੋ ਜੋ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਹੈ। ਮੁਖ ਵਾਕ ਆਪ ਕਹੀ ਰਾਹਬਰ ਜੋ ਦਸਵੇਂ ਨੇ, ਜੋ ਦਸਵੇਂ ਪਾਤਸ਼ਾਹ ਨੇ ਆਪਣੇ ਪਵਿੱਤਰ ਮੁਖਾਰਬਿੰਦ ਤੋਂ ਬਚਨ ਕੀਤੇ ਨੇ, ਦਾਸ ਭਗਵਾਨ ਕਹਿਣਾ ਕਰਿਓ ਕਿਉਂ ਦੂਰ ਹੈ, ਕਿ ਉਹਨਾਂ ਸ਼ਬਦਾਂ ਦੀ ਆਪਾਂ ਉਲੰਘਣਾ ਕਿਉਂ ਕਰਦੇ ਹਾਂ। ਆਪਾਂ ਆਪਣੀ ਜੀਵਨ ਨੂੰ, ਆਪਣੀ ਜ਼ਿੰਦਗੀ ਨੂੰ ਉਸ ਤਰੀਕੇ ਨਾਲ ਬਤੀਤ ਕਰੀਏ ਜੋ ਦਸਵੇਂ ਪਾਤਸ਼ਾਹ ਨੇ, ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਜ਼ਿੰਦਗੀ ਜੀਣ ਦਾ ਫਲਸਫਾ ਦਿੱਤਾ ਹੈ। ਇਹੋ ਜਿਹੇ ਮਹਾਂਪੁਰਸ਼ ਜੋ ਇੰਨੀ ਸ਼ਰਧਾ ਰੱਖਦੇ ਨੇ, ਔਰ ਮੈਂ ਇੱਥੇ ਇਹ ਵੀ ਦੱਸ ਦਿਆਂ ਮੀਡੀਆ ਅਦਾਰਿਆਂ ਨੂੰ ਕਿ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਦੀ ਕੋਈ ਤਸਵੀਰ ਦੁਨੀਆ ਦੇ ਉੱਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਰਸੋਖਾਨਾ ਸਾਹਿਬ ਦੇ ਵਿੱਚ ਸੁਭਾਇਮਾਨ ਨੇ ਔਰ ਬੜੇ ਅਦਬ ਸਤਿਕਾਰ ਸਹਿਤ ਸੁਭਾਇਮਾਨ ਨੇ। ਇਹਨਾਂ ਸਰੂਪਾਂ ਦੇ ਵਿੱਚ 107 ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੁਆਰਾ ਪ੍ਰਕਾਸ਼ਿਤ ਕੀਤੇ ਗਏ ਨੇ। 169 ਵਿੱਚੋਂ 107 ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੁਆਰਾ ਪ੍ਰਕਾਸ਼ਿਤ ਕੀਤੇ ਗਏ ਨੇ, ਜਿਨ੍ਹਾਂ ਵਿੱਚੋਂ 1978 ਤੋਂ ਲੈ ਕੇ 2012 ਤੱਕ ਜੋ ਸਰੂਪ ਪ੍ਰਕਾਸ਼ਿਤ ਕੀਤੇ ਗਏ ਨੇ ਉਹਨਾਂ ਦੀ ਗਿਣਤੀ 79 ਹੈ, 79 ਹੈ। ਜੋ ਇਹ ਮਸਲਾ 328 ਸਰੂਪਾਂ ਦਾ ਸ਼ੁਰੂ ਹੋਇਆ ਹੈ, ਇਹ 2014 ਤੋਂ 2019 ਦਾ ਮਸਲਾ ਹੈ। 2014 ਤੋਂ 2019 ਦਾ ਮਸਲਾ, ਜਦੋਂ ਇਹ ਕਿਹਾ ਗਿਆ ਕਿ 328 ਸਰੂਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਂ ਲਾਪਤਾ ਹੋ ਗਏ। ਮੈਂ ਕਿਹਾ ਗਿਆ ਕਹਿ ਰਿਹਾ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪੁਆਇੰਟ ਆਊਟ ਨਹੀਂ ਕਰ ਰਿਹਾ। ਇਸ ਦਾ ਜਵਾਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਜ਼ਾਰਾਂ ਵਾਰ ਦੇ ਚੁੱਕੀ ਹੈ। ਇਹ 2014 ਤੋਂ 2019 ਦਾ ਮਸਲਾ ਹੈ, ਪਰ ਸਾਡੇ ਕੋਲ 79 ਮਹਾਰਾਜ ਦੇ ਸਰੂਪ ਉਹ ਨੇ, 79 ਸਰੂਪ ਉਹ ਨੇ ਜੋ 1978 ਤੋਂ ਲੈ ਕੇ 2012 ਤੱਕ ਪ੍ਰਕਾਸ਼ਿਤ ਕੀਤੇ ਗਏ। ਹੁਣ ਇਹ ਸਰੂਪ ਤਾਂ ਉਸ ਕੈਟਾਗਰੀ ਦੇ ਵਿੱਚ ਆਉਂਦੇ ਹੀ ਨਹੀਂ। 328 ਸਰੂਪਾਂ ਦੇ ਨਾਲ ਇਹਨਾਂ ਦਾ ਕੀ ਰਿਲੇਸ਼ਨ ਹੋ ਗਿਆ ਜੀ?
ਇਸ ਤੋਂ ਇਲਾਵਾ 62 ਸਰੂਪ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਐਸੇ ਹਨ ਜੋ ਮਲਟੀਪਲ ਪ੍ਰਿੰਟਿੰਗ ਪ੍ਰੈਸਾਂ ਦੁਆਰਾ ਛਾਪੇ ਗਏ ਸੀ। ਆਪਾਂ ਸਾਰੇ ਜਾਣਦੇ ਹਾਂ ਕਿ 1998 ਤੋਂ ਪਹਿਲਾਂ ਪ੍ਰਿੰਟਿੰਗ ਪ੍ਰੈਸਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਛਾਪਦੀਆਂ ਸੀ ਔਰ ਸੰਗਤਾਂ ਸੁੱਖਣਾ ਸੁੱਖਦੀਆਂ ਹੁੰਦੀਆਂ ਸੀ। ਇਹ ਇਕੱਲਾ ਇੱਥੇ ਦੀ ਗੱਲ ਨਹੀਂ, ਪੰਜਾਬ ਦੇ ਬਹੁਤ ਸਾਰੇ ਗੁਰਦੁਆਰਿਆਂ ਦੀ ਗੱਲ ਹੈ। ਸੰਗਤਾਂ ਸੁੱਖਣਾ ਸੁੱਖਦੀਆਂ ਸੀ ਕਿ ਸਾਡੀ ਆਹ ਸੁੱਖਣਾ ਪੂਰੀ ਹੋ ਜਾਵੇ, ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਗੁਰਦੁਆਰਾ ਸਾਹਿਬ ਭੇਟਾ ਕਰਾਂਗੇ। ਸੰਗਤਾਂ ਜਾਂਦੀਆਂ ਸਨ, ਪ੍ਰਿੰਟਿੰਗ ਪ੍ਰੈਸ ਤੋਂ ਸਰੂਪ ਲੈਂਦੀਆਂ ਸਨ ਤੇ ਗੁਰਦੁਆਰਾ ਸਾਹਿਬ 'ਚ ਭੇਂਟ ਕਰ ਦਿੰਦੀਆਂ ਸਨ। 62 ਸਰੂਪ ਐਸੇ ਨੇ ਜਿਹੜੇ ਪ੍ਰਿੰਟਿੰਗ ਪ੍ਰੈਸ ਦੇ, ਜਿਹਦੇ 'ਚ ਭਾਈ ਚਤਰ ਸਿੰਘ, ਜੀਵਨ ਸਿੰਘ ਦੇ ਛਪੇ ਹੋਏ, ਦਿੱਲੀ ਦੀ ਪ੍ਰਿੰਟਿੰਗ ਪ੍ਰੈਸ ਜਾਂ ਹੋਰ ਬਹੁਤ ਸਾਰੀਆਂ ਪ੍ਰਿੰਟਿੰਗ ਪ੍ਰੈਸਾਂ, ਜਿੱਦਾਂ ਜਿੱਦਾਂ ਸੰਗਤ ਦੀ ਭਾਵਨਾ ਸੀ, ਜਿੱਥੋਂ ਜਿੱਥੋਂ ਉਹ ਲੈ ਸਕੇ ਲਿਆ। 1998 ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੁੰਦਾ ਹੈ ਔਰ ਇਹ ਹੁਕਮਨਾਮਾ 9 ਤਰੀਕ ਚੌਥੇ ਮਹੀਨੇ 9 ਅਪ੍ਰੈਲ 1998 ਨੂੰ ਜਾਰੀ ਹੁੰਦਾ ਹੈ। ਸਿੰਘ ਸਾਹਿਬ ਭਾਈ ਰਣਜੀਤ ਸਿੰਘ ਹੋਣਾਂ ਦੇ ਦਸਤਖਤ ਨੇ। ਇਹਦੇ ਵਿੱਚ ਆਦੇਸ਼ ਕੀਤਾ ਜਾਂਦਾ ਹੈ ਪੰਥ ਨੂੰ ਕਿ ਅੱਜ ਤੋਂ ਬਾਅਦ ਕੋਈ ਵੀ ਪ੍ਰਿੰਟਿੰਗ ਪ੍ਰੈਸ ਕਿਸੇ ਵੀ ਗੁਰਬਾਣੀ ਪੋਥੀ ਨੂੰ, ਗੁਰੂ ਮਹਾਰਾਜ ਦੇ ਸਰੂਪ ਨੂੰ ਨਹੀਂ ਛਾਪੇਗੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਛਾਪਣ ਦਾ ਕਾਰਜ ਕੇਵਲ ਤੇ ਕੇਵਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰੇਗੀ। ਹੁਣ ਇੱਥੇ ਮੈਂ ਤੁਹਾਨੂੰ ਸਿੱਧੇ ਤੌਰ ਦੇ ਉੱਤੇ ਦੱਸ ਦਿੰਦਾ, ਤੁਸੀਂ ਮੁੱਖ ਮੰਤਰੀ, ਤੁਹਾਡੇ ਰਾਹੀਂ ਮੈਂ ਮੁੱਖ ਮੰਤਰੀ ਸਾਹਿਬ ਨੂੰ ਸਵਾਲ ਕਰਦਾ ਕਿ ਤੁਸੀਂ ਤਾਂ ਕਹਿ ਦਿੱਤਾ ਸਟੇਜ ਤੋਂ ਕਿ 328 ਲਾਪਤਾ ਸਰੂਪਾਂ ਦੇ ਵਿੱਚੋਂ 169 ਮਹਾਰਾਜ ਦੇ ਸਰੂਪ ਜਿਹੜੇ ਨੇ ਉਹ ਅਸੀਂ ਬੰਗਿਆਂ ਦੇ ਲਾਗੇ ਸਥਾਨ ਤੋਂ ਪ੍ਰਾਪਤ ਕਰ ਲਏ। ਮੀਡੀਆ ਵਾਲੇ ਅਦਾਰਿਆਂ ਨੇ ਇਹ ਵੀ ਖਬਰ ਚਲਾਤੀ ਵੀ ਉਹ ਰਾਜਾ ਸਾਹਿਬ ਦਾ ਮਜ਼ਾਰਾ ਨੌਬਾਦ ਦਾ ਸਥਾਨ ਹੈ, ਰਸੋਖਾਨਾ ਹੈ। ਹੁਣ ਇਹਨਾਂ 169 ਸਰੂਪਾਂ ਦੇ ਵਿੱਚੋਂ 79 ਸਰੂਪ ਉਹ ਨੇ ਜਿਹੜੇ ਪਹਿਲੇ ਸਮੇਂ ਦੇ ਨੇ ਔਰ 62 ਸਰੂਪ ਉਹ ਨੇ ਜਿਹੜੇ ਪ੍ਰਿੰਟਿੰਗ ਪ੍ਰੈਸਾਂ ਦੇ ਛਾਪੇ ਹੋਏ ਨੇ। ਹੁਣ ਮੈਂ ਆਵਾਂ ਉਸ ਗੱਲ ਦੇ ਉੱਤੇ, 2014 ਤੋਂ ਲੈ ਕੇ 2019 ਦਾ ਮਸਲਾ, ਜਦੋਂ ਇਹ ਕਿਹਾ ਜਾਂਦਾ ਹੈ ਵੀ 328 ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਲਾਪਤਾ ਹੋਏ, ਉਸ ਸਮੇਂ ਦੇ ਦੌਰਾਨ 2014 ਅਤੇ 2015 ਦੀ ਪ੍ਰਿੰਟਿੰਗ ਦੇ ਵਿੱਚ ਸਰੂਪ ਸਾਡੇ ਕੋਲ ਆਏ 2019 ਦੇ ਵਿੱਚ। ਪ੍ਰਕਾਸ਼ਿਤ ਉਹ 2014 ਅਤੇ 15 ਵਿੱਚ ਹੋਏ ਸਨ, ਪਰ ਉਹ ਸਾਡੇ ਕੋਲ 2019 ਦੇ ਵਿੱਚ ਪਹੁੰਚਦੇ ਨੇ। ਇਹਨਾਂ ਸਰੂਪਾਂ ਦੀ ਗਿਣਤੀ ਕੁੱਲ 30 ਹੈ ਤੇ ਇਹਨਾਂ ਸਰੂਪਾਂ ਦਾ ਬਕਾਇਦਾ ਰਿਕਾਰਡ ਸਾਡੇ ਕੋਲ ਵੀ ਮੌਜੂਦ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਵੀ ਮੌਜੂਦ ਹੈ। ਤੁਸੀਂ ਸਾਰੇ ਜਾਣਦੇ ਹੋ, ਜਦੋਂ ਅਸੀਂ ਸਰੂਪ ਲੈਣੇ ਹੁੰਦੇ ਹਨ ਤਾਂ ਪਹਿਲਾਂ ਬਿਰਧ ਸਰੂਪ ਜਮ੍ਹਾਂ ਕਰਾਏ ਜਾਂਦੇ ਨੇ। 30 ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਿਰਧ ਸਰੂਪ, ਇਹ ਸਰੂਪ ਪ੍ਰਾਪਤ ਕਰਨ ਤੋਂ ਪਹਿਲਾਂ ਗੋਇੰਦਵਾਲ ਸਾਹਿਬ ਜਮ੍ਹਾਂ ਕਰਵਾਏ ਗਏ ਸਤਿਕਾਰ ਸਹਿਤ ਰਸੋਖਾਨਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ। ਉਸ ਤੋਂ ਬਾਅਦ ਸਾਰਾ ਧਾਰਮਿਕ ਜੋ ਰੀਤ ਰਿਵਾਜ ਹੈ ਉਹ ਪੂਰਾ ਕਰਨ ਤੋਂ ਬਾਅਦ, ਸਾਰੀ ਰਿਕੁਆਇਰਮੈਂਟ ਪੂਰੀ ਕਰਨ ਤੋਂ ਬਾਅਦ 30 ਸਰੂਪ ਸਾਨੂੰ ਪ੍ਰਾਪਤ ਹੁੰਦੇ ਨੇ, ਜਿਨ੍ਹਾਂ ਚੋਂ 20 ਸਰੂਪ ਰਸੋਖਾਨਾ ਮਜ਼ਾਰਾ ਰਾਜਾ ਸਾਹਿਬ ਦੀ ਪ੍ਰਬੰਧਕ ਕਮੇਟੀ ਲੈ ਕੇ ਆਉਂਦੀ ਹੈ। ਹੁਣ ਮੈਂ ਤੁਹਾਨੂੰ ਦੱਸ ਦਵਾਂ, 2014 ਦੀ ਪ੍ਰਿੰਟਿੰਗ ਈਅਰ ਦੇ ਵਿੱਚ ਅਲਾਟ ਨੰਬਰ 5000 ਦੇ ਵਿੱਚ 15 ਮਹਾਰਾਜ ਦੇ ਸਰੂਪ ਨੇ। ਆ ਲੜੀ ਨੰਬਰ ਵੀ ਮੇਰੇ ਕੋਲ ਲਿਖਿਆ ਹੋਇਆ ਹੈ, ਜਿਹਦੇ ਵਿੱਚ 109 ਨਵੰਬਰ ਦਾ, 114 ਨਵੰਬਰ, 121 ਨਵੰਬਰ, 122 ਨਵੰਬਰ, 125 ਨਵੰਬਰ, 129 ਨਵੰਬਰ, 144 ਨਵੰਬਰ, 2412 ਨਵੰਬਰ, 2432 ਨਵੰਬਰ, 2451 ਨਵੰਬਰ, 2472 ਨਵੰਬਰ, 2476 ਨਵੰਬਰ, 2483 ਨਵੰਬਰ, 2485 ਨਵੰਬਰ। ਇਹ 15 ਮਹਾਰਾਜ ਦੇ ਸਰੂਪ ਨੇ ਜਿਹੜੇ 2014 ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਛਪਾਈ ਕਰਦੀ ਹੈ ਤੇ 2019 ਵਿੱਚ ਬਹੁਤ ਹੀ ਅਦਬ ਸਤਿਕਾਰ ਸਹਿਤ ਨਤਮਸਤਕ ਹੋ ਕੇ ਇਹਨਾਂ ਸਰੂਪਾਂ ਨੂੰ ਰਸੋਖਾਨਾ ਮਜ਼ਾਰਾ ਰਾਜਾ ਸਾਹਿਬ ਦੀ ਪ੍ਰਬੰਧਕ ਕਮੇਟੀ ਰਸੋਖਾਨਾ ਸਾਹਿਬ ਦੇ ਦਰਬਾਰ ਤੇ ਲੈ ਕੇ ਆਉਂਦੀ ਹੈ। 2015 ਦੀ ਈਅਰ ਦੇ ਵਿੱਚ 13 ਸਰੂਪ ਛਾਪੇ ਗਏ। ਹੁਣ ਮੈਂ ਇਹਦੇ ਵਿੱਚ ਤੁਹਾਨੂੰ ਦੱਸਦਾ ਹਾਂ ਕਿ ਇਹ ਜਿਹੜੇ 30 ਸਰੂਪ ਨੇ, 2014 ਤੋਂ 2019 ਦਾ ਜੋ ਫੇਜ਼ ਹੈ 328 ਸਰੂਪਾਂ ਵਾਲਾ, ਇਹਦੇ ਵਿੱਚ 30 ਸਰੂਪ ਨੇ ਜਿਹੜੇ ਸਾਡੇ ਕੋਲ ਆਏ ਨੇ। ਇਹਨਾਂ ਵਿੱਚੋਂ 20 ਸਰੂਪ ਐਸੇ ਨੇ ਜਿਹੜੇ ਰਸੋਖਾਨਾ ਮਜ਼ਾਰਾ ਰਾਜਾ ਸਾਹਿਬ ਦੀ ਪ੍ਰਬੰਧਕ ਕਮੇਟੀ ਲੈ ਕੇ ਆਏ। ਅਸੀਂ 30 ਸਰੂਪ ਜਮ੍ਹਾਂ ਕਰਾਉਂਦੇ ਹਾਂ, ਪਰ ਸਾਨੂੰ 20 ਸਰੂਪ ਜਿਹੜੇ ਅਲਾਟ ਕੀਤੇ ਜਾਂਦੇ, ਅਸੀਂ 20 ਸਰੂਪ ਲੈ ਕੇ ਆਉਂਦੇ ਹਾਂ। 10 ਸਰੂਪ ਐਸੇ ਨੇ ਜੋ ਦੁਸਾਂਝ ਖੁਰਦ ਦੀ ਸੰਗਤ ਵੱਲੋਂ ਲਏ ਗਏ ਸਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ, ਪਰ ਉਸ ਤੋਂ ਬਾਅਦ ਉਹਨਾਂ ਨੂੰ ਲੱਗਿਆ ਕਿ ਸਾਡੇ ਕੋਲ ਢੁਕਵਾਂ ਪ੍ਰਬੰਧ ਨਹੀਂ ਹੈ, ਢੁਕਵਾਂ ਸਾਂਭ ਸੰਭਾਲ ਕਰਨ ਲਈ ਸਾਧਨ ਸੰਸਾਧਨ ਨਹੀਂ ਨੇ, ਤੇ ਉਹਨਾਂ ਨੇ ਵੇਖਿਆ ਕਿ ਰਸੋਖਾਨਾ ਮਜ਼ਾਰਾ ਰਾਜਾ ਸਾਹਿਬ ਦੇ ਵਿੱਚ ਬਹੁਤ ਹੀ ਵਧੀਆ ਸੱਚਖੰਡ ਉਸਾਰਿਆ ਹੋਇਆ ਹੈ, ਬਹੁਤ ਹੀ ਵਧੀਆ ਪ੍ਰਬੰਧ ਹੈ, ਤੇ ਉਹਨਾਂ ਨੇ ਆਪਣੀ ਮਰਜ਼ੀ ਨਾਲ, ਆਪਣੀ ਸਹਿਮਤੀ ਦੇ ਨਾਲ, ਸ਼ਰਧਾ ਤੇ ਸਤਿਕਾਰ ਦੇ ਨਾਲ ਉਹ 10 ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਰਸੋਖਾਨਾ ਸਾਹਿਬ ਨੂੰ ਭੇਂਟ ਕੀਤੇ ਦੁਸਾਂਝ ਖੁਰਦ ਪਿੰਡ ਦੀ ਸੰਗਤ ਨੇ, ਜਿਹੜੇ ਉਹਨਾਂ ਨੇ ਉੱਥੋਂ ਲਏ ਸੀ। ਔਰ ਜਦੋਂ ਉਹਨਾਂ ਨੇ ਭੇਂਟ ਕੀਤੇ, ਬਕਾਇਦਾ ਪ੍ਰਬੰਧਕ ਕਮੇਟੀ ਨੇ ਉਹਨਾਂ ਨੂੰ ਪੁੱਛਿਆ ਕਿ ਸਾਨੂੰ ਇਨ ਫਿਊਚਰ ਇਹਦਾ ਸਵਾਲ ਕੀਤਾ ਜਾ ਸਕਦਾ, ਸਾਨੂੰ ਰਿਕਾਰਡ ਦਿਓ। ਉਹਨਾਂ ਨੇ ਵੀ ਸਾਨੂੰ ਰਿਕਾਰਡ ਮੁਹੱਈਆ ਕਰਾਇਆ। ਜਿਵੇਂ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ 20 ਸਰੂਪ ਪ੍ਰਾਪਤ ਕੀਤੇ ਨੇ, ਸਾਡੇ ਕੋਲ ਰਿਕਾਰਡ ਹੈ। ਪਹਿਲਾਂ ਅਸੀਂ ਪੱਤਰ ਲਿਖਿਆ, ਰਸੀਦ ਉੱਥੋਂ ਜਾਰੀ ਹੁੰਦੀ ਹੈ, ਬਕਾਇਦਾ ਦਰਜ ਕੀਤਾ ਜਾਂਦਾ ਹੈ। ਇਸੇ ਤਰ੍ਹਾਂ ਜਦੋਂ ਉਹਨਾਂ ਨੂੰ 10 ਸਰੂਪ ਦਿੱਤੇ ਗਏ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਉਹਨਾਂ ਨੂੰ ਵੀ ਰਿਕਾਰਡ ਜਾਰੀ ਕੀਤਾ ਗਿਆ ਸੀ। ਉਹ ਰਿਕਾਰਡ ਦੀ ਕਾਪੀ ਵੀ ਸਾਡੇ ਕੋਲ ਮੌਜੂਦ ਹੈ। ਫਿਰ ਮੈਨੂੰ ਦੱਸੋ ਵੀ ਇਹ ਕਿੱਦਾਂ ਸਿੱਧ ਹੁੰਦਾ ਹੈ ਵੀ ਰਸੋਖਾਨਾ ਮਜ਼ਾਰਾ ਰਾਜਾ ਸਾਹਿਬ ਦੇ ਵਿੱਚੋਂ ਲਾਪਤਾ ਸਰੂਪ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਲੱਭ ਲਏ? ਇਹ ਨਿਰਾ ਤੇ ਨਿਰਾ ਝੂਠ ਹੈ। ਹੁਣ ਜਿਹੜੀ SIT ਅੰਕੜੇ ਦੇ ਰਹੀ ਹੈ, ਇਹ ਵੀ ਮੈਂ ਤੁਹਾਨੂੰ ਦੱਸ ਦਿਆਂ। ਇੱਥੇ 3-4 ਦਿਨ SIT ਦੇ ਮੈਂਬਰ ਆਉਂਦੇ ਰਹੇ ਨੇ। ਜੇ ਰਸੋਖਾਨਾ ਮਜ਼ਾਰਾ ਰਾਜਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਮਨ ਵਿੱਚ ਕੋਈ ਚੋਰੀ ਹੁੰਦੀ ਜਾਂ ਕੋਈ ਕਾਣ ਹੁੰਦੀ, ਤਾਂ ਅਸੀਂ SIT ਨੂੰ ਸਹਿਯੋਗ ਹੀ ਨਾ ਕਰਦੇ। SIT ਜਿਹੜੇ ਅੰਕੜੇ ਸਾਨੂੰ ਦੇ ਰਹੀ ਹੈ 169 ਸਰੂਪਾਂ ਦੇ, ਉਹ ਸਰੂਪਾਂ ਦੀ ਜਾਣਕਾਰੀ ਅਸੀਂ ਉਹਨਾਂ ਨੂੰ ਦਿੱਤੀ ਹੈ। ਅਸੀਂ ਆਪਣਾ ਰਿਕਾਰਡ ਉਹਨਾਂ ਦੇ ਅੱਗੇ ਰੱਖਿਆ। ਜੇ ਸਾਡੇ ਮਨ ਵਿੱਚ ਕੋਈ ਕਾਣ ਹੁੰਦੀ ਜਾਂ ਚੋਰ ਹੁੰਦਾ ਵੀ ਅਸੀਂ ਗਲਤ ਕੀਤਾ ਹੈ, ਜਾਂ ਅਸੀਂ ਚੋਰੀ ਸਰੂਪ ਲੈ ਕੇ ਆਏ ਹਾਂ, ਜਾਂ ਅਸੀਂ